ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ Akash.ajnala ਤੇ ਅੱਜ ਦਾ ਵਲੌਗ ਸਾਡਾ ਅਸੀਂ ਅਜਨਾਲੇ 'ਚ ਵਿੱਚ ਹੀ ਘੁੰਮਣਾ ਅਸੀਂ। ਤੇ ਮੇਰੇ ਨਾਲ ਜਿਹੜੇ ਆ ਮੁੰਡੇ ਦੋ ਚਾਰ, ਇਹਨਾਂ ਨੂੰ ਤੁਸੀਂ ਜਾਣਦੇ ਹੀ ਹੋਵੋਗੇ, ਇਹ ਸ਼ਕਲਾਂ ਨੂੰ ਪਛਾਣਦੇ ਹੀ ਹੋਵੋਗੇ ਤੁਸੀਂ। ਮੇਰਾ ਕੈਮਰਾ ਥੋੜ੍ਹਾ ਜਿਹਾ ਗੰਦਾ ਹੋ ਗਿਆ। ਚਲੋ ਸ਼ਕਲਾਂ ਵੀ ਗੰਦੀਆਂ ਹੀ ਆ, ਬਾਕੀ ਕੋਈ ਚੱਕਰ ਨਹੀਂ, ਹੁਣ ਹੋਇਆ ਸਾਫ਼, ਠੀਕ ਹੈ, ਠੀਕ ਹੈ। ਤੇ ਆਹ ਬੋਰਡ ਡਿੱਗ ਗਿਆ ਸੀ ਉੱਤੋਂ। Property dealer. ਓਏ ਹੋਏ। ਬਸ, ਬਸ। ਉਹ ਤੋਂ ਡਿੱਗ ਗਿਆ ਆ, ਫੇਰ ਕੈਮਰਾ ਭਿੱਜ ਗਿਆ ਮੇਰਾ ਨਾਲ ਹੀ। ਤੇ ਆਹ ਮੁੰਡੇ ਨੂੰ ਇਹ ਦੁਕਾਨ ਤੇ ਮੇਰੇ ਲੱਗਾ ਮੁੰਡਾ ਤੇ
ਆਹ ਮੁੰਡਾ ਇਹ ਸ਼ੌਪ ਦਾ ਉਹਨੂੰ।
ਬਲਬ ਲਾ ਓਏ, ਬਲਬ।
ਕਿਹਦਾ ਹੈ? ਤੇ ਆਹ ਕਰਾ ਲਿਆ ਈ।
ਉਹਦੀ ਟੇਪ।
ਟੇਪ ਹੀ ਪਾਟੀ। ਘੁੰਮੀਂ, ਘੁੰਮੀਂ।
ਨਹੀਂ ਵੀਰੇ, ਸੀਟ ਕਾਲੇ ਛੱਡਣ ਦੀ, ਸੀਟ ਕਾਲੇ ਛੱਡਣ ਦੀ ਵੀਰੇ। ਪਾਪਾ ਨੇ ਸੱਚ ਕੜਾਹੀ ਖੜੀ ਸੀ, ਆਪਾਂ ਵੀ ਨਹੀਂ ਵੇਖੀ।
ਉਹ ਕਿੱਥੇ ਊਟਾ ਲੈਣਾ? ਇੱਥੇ ਕਿੱਥੇ ਊਟਾ ਲੈਣਾ? ਉੱਤੇ ਲੈਣਾ, ਉਹ ਉੱਤੇ ਚੱਲ ਜਾਂਦੇ। ਕਿੱਥੇ ਊਟਾ ਲੈਣਾ ਦੱਸ? ਊਟਾ ਕਿੱਥੇ ਲੈਣਾ? ਲੈਣਾ ਈ ਉੱਤੇ।
ਚੱਲ ਕੱਢ।
ਓਏ ਛੱਬੇ ਦੇ ਘੜੂਕੇ ਦੀ ਚਾਬੀ ਕਿੱਥੇ ਹੈ? ਛੱਬੇ ਦੇ ਘੜੂਕੇ ਦੀ। ਹੈਂ? ਕਿੱਥੇ ਆ? ਚਲੀਏ? ਚਲੋ, ਚਲਾ ਚਲੀਏ। ਚਲਾ ਚਲੀਏ ਓਏ। ਓ, ਚਲੋ। ਅਸੀਂ ਜਦੋਂ ਇਹ ਆਉਂਦਾ ਨਾ ਘੜੂਕਾ, ਅਸੀਂ ਰੋਜ਼ ਹੀ ਊਟਾ ਲੈਣ ਚੱਲ ਜਾਈਦਾ।
ਕਿੱਡੇ ਵੱਡੇ ਵੱਡੇ ਆ। ਤੁਹਾਨੂੰ ਵੇਖੋ।
ਕਹਿੰਦਾ ਆ ਇੱਕ ਦਿਨ ਆਇਆ ਸੀ ਆਪਣੇ ਕੋਲ ਤੇ ਕਹਿੰਦਾ ਵੀ ਇੱਥੇ ਜਿਹੜਾ ਕੋਈ ਇੱਥੋਂ ਦੀ ਅੰਦਰੋਂ ਦੀ ਹੱਥ ਪਾ ਕੇ ਤੇ ਹਰਨ ਲਾਹ ਕੇ ਲੈ ਗਿਆ। ਤੇ ਹੁਣ ਜਾਲੀਆਂ ਜਿਹੀਆਂ ਲਵਾਈਆਂ ਸਾਰੇ ਪਾਸੇ, ਇਹਨੇ ਬੰਦ ਕਰਵਾਇਆ ਸਾਰਾ ਕੁਝ। ਇੱਧਰੋਂ ਹੀ ਲੱਗੂ।
ਇਹ ਕਾਲੇ ਵਾਲਾ ਕੰਮ ਵੀ ਗਲਤ ਹੋ।
ਚਾਬੀਆਂ ਆਪਾਂ ਨੂੰ ਮਿਲ ਗਈਆਂ ਆ, ਪਰ ਜਾਂ ਤਾਂ ਜੀ ਜਿਹਾ ਨਹੀਂ ਕਰਨ ਦੇ ਯਾਰ। ਆਵਾਜ਼ ਸੁਣਾ ਦੇਣਾ ਤੁਹਾਨੂੰ ਉਦਾਂ, ਵੇਖਿਓ ਆਵਾਜ਼ ਬੜੀ ਘੱਟ ਰਹੀ ਇਹਦੀ। ਤੇ ਬੜੇ ਹਿਸਾਬ ਜਿਹੇ ਨਾਲ, ਜਿਸ ਤਰ੍ਹਾਂ ਜਹਾਜ਼ ਨਹੀਂ ਸਟਾਰਟ ਕਰੀਦਾ, ਉਸ ਤਰ੍ਹਾਂ ਇੱਕ ਤੇ ਕਰਕੇ ਤੇ ਫਿਰ ਸੈਲਫ ਇੱਥੋਂ ਵੱਜਣੀ। ਆਵਾਜ਼ ਬੜੀ ਗੱਲ ਇਹਦੀ। ਭੱਜਦਾ ਵੀ ਬਥੇਰਾ। ਬੰਦ ਕਰਨ ਦਾ ਸਿਸਟਮ ਆ ਜੇ, ਦੇਸੀ ਜੁਗਾੜ। ਉਹ ਆਖਣ ਦਾ ਲੈ ਜਾ, ਹੈਂ। ਚਲੋ ਕੋਈ ਨਹੀਂ, ਚੰਗੀ ਤਰ੍ਹਾਂ ਹਿਲਾ ਯਾਰ ਇਹਨੂੰ। ਹਾਂ, ਉਹ ਭਰਾ ਰਹਿਣ ਦਿੰਦਾ, ਇੱਕੋ ਇੱਥੇ ਪਾ ਕੇ ਨਾ ਦੂਜਾ ਇਹਨੂੰ ਸੁੱਕਾ।
ਉਹ ਹੈਗਾ, ਟੈਨਸ਼ਨ ਨਾ ਲੈ, ਰਹਿਣ ਦੇ।
ਬਸ ਠੀਕ ਆ, ਪਾ ਲਓ ਫਿਰ।
ਵੀਡੀਓ ਬਣਾ।
ਧੋਈ ਜਾਓ।
ਸ਼ਕਤੀਮਾਨ।
ਇੱਧਰ ਆ ਰੱਖਿਆ ਬੰਦਾ, ਬੰਦਾ ਰੱਖਿਆ।
ਮਾਰੂ। ਬੰਦੇ ਗਾਇਬ ਹੋ ਗਏ।
ਵੈਸੇ ਇਹ ਤੇਰੇ ਨਹਾਉਣ ਵਾਸਤੇ ਬੜਾ ਕੰਮ ਆਉਣਾ ਈ।
ਵਾਕਈ ਗੁਰੂਆ, ਗਿੱਚੀ ਜਮਾ ਵਾਲੀ ਲੱਭ ਜਾਣੀ ਆ।
ਜਿੱਡਾ ਤੇਰਾ ਸਰੀਰ ਆ ਗੁਰੂਆ, ਤੈਨੂੰ ਹੱਥ ਵੀ ਛੋਟਾ ਪੈਂਦਾ ਹੋਣਾ।
ਚਲੋ ਕੋਈ ਨਹੀਂ, ਅੱਗੇ ਬਕਵਾਸ ਨਹੀਂ ਕਰਨੀ ਤੇ ਹਾਂ।
ਚੰਗੀ ਤਰ੍ਹਾਂ ਵਿਖਾਓ ਸਭ।
ਵੀਰ ਜੀ, ਜੇ ਕੋਈ ਕਿਸੇ ਨੇ Motorcycle ਮੋਟਰਸਾਈਕਲ ਧੋਣਾ ਹੋਵੇ, ਸੰਪਰਕ ਕਰੋ।
ਕੀ, ਕੀ, ਕੀ?
ਸੰਪਰਕ ਕਰੋ, ਸੰਪਰਕ। ਇਹ ਕੀ ਕਰੋ?
ਨੰਬਰ ਵੀਰ ਜੀ ਪਾ ਦੂਗੇ ਉੱਤੇ।
ਕਿੱਦਾਂ?
ਸਾਡਾ ਨੰਬਰ ਤੇ ਵੀਰ ਜੀ ਪਾ ਦੂਗੇ।
ਤੇ ਆਹ ਵੇਖੋ।
ਸੰਪਰਕ ਕਰਿਓ ਸਾਨੂੰ ਜੇ Motorcycle ਧੋਣਾ ਹੋਵੇ ਤੇ।
ਆਹ ਜਿਹੜੇ ਬੰਦੇ ਆ ਨਾ ਸਾਡੇ, ਆਹ ਵੇਖੋ, ਇਹਨਾਂ ਨੇ ਨਾ ਥਾਰ ਚੈੱਕ ਕਰੋ, ਖਿਲਾਰੀ ਘਰ ਦੇ ਬਾਹਰ।
ਆਪਣੇ
ਉਹ ਬੰਨੇ ਉਹ ਥਾਰ ਦੀ ਫੋਟੋ ਆ ਲੈਂਦੇ।
ਰੂਬੀਕੋਨ ਵੀ ਖਿਲਾਰੀ ਆ ਇੱਧਰ ਚੈੱਕ ਕਰ।
ਇਹ ਆਹ ਚੈੱਕ ਕਰੋ ਰੂਬੀਕੋਨ।
ਵੀਰ ਜੀ, ਇੰਨੀ ਸਫਾਈ ਨਾਲ ਧੋਂਦਾ Motorcycle, ਵੇਖੋ ਮੀਟਰ ਤੱਕ ਸਾਫ਼ ਹੁੰਦੇ ਆ।
ਮੀਟਰ ਸਾਫ਼ ਤੇ ਸਾਫ਼ ਹੋਣਾ ਹੀ ਆ, ਜੋ ਤੂੰ ਤੇ ਸਾਫ਼ ਨਹੀਂ ਹੋਇਆ। ਹਨਾ ਵੀ? ਹੋਰ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਕੁਝ ਨਹੀਂ ਕਹਿਣਾ ਚਾਹੁੰਦੇ, ਬੰਦਾ ਰੱਖ ਲਿਆ ਅਸੀਂ।
ਕਿੰਨੀ ਤਨਖਾਹ ਕੀਤੀ ਜੇ ਇਹਦੀ?
ਤਨਖਾਹ ਨਹੀਂ ਕੀਤੀ, ਰੋਟੀ ਪਾਣੀ ਚ ਹੀ ਆ ਸਾਰਾ ਲੈਂਦਾ।
ਰੋਟੀ ਪਾਣੀ ਨਾ ਵੀਰ ਜੀ, ਰੋਟੀ ਪਾਣੀ ਮਿਲ ਜਾਂਦੀ।
ਕੈਮਰੇ ਦੇ ਅੱਗੇ ਹੱਥ ਨਾ ਰੱਖਿਆ ਕਰ।
3000।
3000 ਰੁਪਈਆ, 3000 ਤੇ 3000 ਰੁਪਈਆ
ਤੇ ਨਾਲੇ ਬਦਾਮ ਬਦੂਮ ਖਾਂਦੇ।
ਠੀਕ ਹੈ ਜੀ।
ਨਾਲੇ ਬਦਾਮ ਬਦੂਮ।
ਇਹਨੂੰ ਦੋ ਕੁ ਰਗੜੇ ਲਵਾਓ ਹਾਂ, ਵੇਖਿਓ ਮੈਂ ਆਪੇ ਭਰ ਲੈਂਦਾ ਆਪਣਾ ਇਹਨੇ 3000 ਰੁਪਈਆ।
ਹਾਂ, ਦੋ ਹਾਂ, ਤੇ ਸਮਾਨ ਪਤਾ ਕਿੰਨਾ ਮਹਿੰਗਾ ਹੋਣਾ ਰਗੜੇ ਦਾ?
ਨਾਲੇ ਬਦਾਮ ਬਦੂਮ ਵੱਖਰੇ। ਐਵੇਂ ਨਹੀਂ 911।
ਕਿਹੜੇ ਵੱਲੋਂ 911, ਦੱਸੀਂ ਕਿੱਥੇ ਕੁ ਲਿਖਿਆ ਆ? ਵਿਖਾਈਂ ਕਿੱਥੇ ਲਿਖਿਆ?
ਕਹਿਣੀਆਂ ਸੌਖੀਆਂ, ਲਿਆਉਣੀਆਂ ਔਖੀਆਂ।
911 ਐਵੇਂ ਨਹੀਂ।
ਹੋਰ ਬਾਕੀ ਚੈੱਕ ਕਰੋ ਮੁੰਡਾ ਕੰਮ।
ਤੇ ਪਤਾ ਨਹੀਂ ਕੀ, ਕੋਈ ਪਤਾ ਲੱਗਣ ਨਹੀਂ ਡਿਆ ਕਿੱਥੇ ਮਾਰਨਾ ਕਿੱਥੇ ਨਹੀਂ।
ਵੀਰ ਜੀ, ਧੋਤਾ ਨਹੀਂ ਨਾ ਕਦੀ, ਹਜੇ ਨਵੇਂ ਨਵੇਂ ਬੰਦੇ ਆ।
ਤੇ ਆਓ ਤੇ ਮੈਂ ਤੁਹਾਨੂੰ ਸਿਖਾ ਦੂੰਗਾ। ਲਾਓ ਮੇਰੇ ਨਾਲ ਮਹੀਨਾ ਲਾਓ ਇੱਕ, ਦੇਖੀ ਜਾਂ ਤਾਂ ਲਿਸ਼ਕਾਉਂਦੇ ਨੇ। ਹੈਂ?
ਉਹ ਤੇਰੀ ਨੂੰ ਵੇਲਾ ਯਾਦਦਾਸ਼ਤ ਵਧਾਉਣ ਵਾਸਤੇ ਬਦਾਮ ਬਦੂਮ ਆਂਦਾ, ਫਿਰ ਚੇਤਾ ਭੁੱਲ ਜਾਂਦਾ ਆ।
ਚੱਲ ਕੋਈ ਨਹੀਂ, ਬਦਾਮ ਖਵਾ ਦਿਆ ਕਰੂੰਗਾ, ਲਾ ਲਿਆ ਕਰੋ ਮੇਰੇ ਨਾਲ। ਹੋ ਗਈ ਸੀਜ਼ਨ ਆਉਣ ਲੱਗਾ, ਕੱਦੂ ਦਾ ਸੀਜ਼ਨ ਆਉਣ ਲੱਗਾ, ਟਰੈਕਟਰ ਤੇ ਟਰੈਕਟਰ ਚੜ੍ਹਿਆ ਹੋਣਾ, ਵੇਖੀ ਜਾਂਦੇ।
ਟਰੈਕਟਰ ਤੇ ਗੱਡੀਆਂ ਵੀ ਆਉਣਗੀਆਂ।
ਉਹ ਟਰੈਕਟਰ ਦਾ ਕੰਮ ਔਖਾ ਈ। ਉਹ ਬੰਦਾ ਵਿਹਲਾ ਹੀ ਐਵੇਂ ਤੁਰਿਆ ਫਿਰਦਾ, ਅਸੀਂ ਰੱਖਿਆ ਕੀ, ਕੀ ਬੰਦੇ ਕੀ ਆਪਣੇ ਰੱਖੇ। ਹੈਂ, ਆਪੇ Motorcycle ਲੈ ਕੇ ਤੇ ਧੋਂਦੇ ਹੀ ਆ।
ਚੈਨਲ ਵੀ ਬੜੇ ਆ ਤੇ ਇੰਸਟਾਗ੍ਰਾਮ ਤੇ, ਬਸ YouTube ਤੇ ਥੋੜ੍ਹੀ ਜਿਹੀ ਸਪੋਰਟ ਕਰੋ ਸਾਨੂੰ, ਬਾਕੀ
ਕੋਈ ਚੱਕਰ ਨਹੀਂ ਐਡਾ, ਤੁਸੀਂ ਵੇਖ ਹੀ ਸਕਦੇ ਜੇ ਅਸੀਂ ਬਾਕੀ ਇਸ ਤਰ੍ਹਾਂ ਦੇ ਨਿੱਕੇ ਨਿੱਕੇ ਮਿੰਨੀ ਵਲੌਗ ਜਿਹੇ ਜਿਹੜੇ ਆ ਨਾ ਆਪਣੇ ਆਉਂਦੇ
ਬਾਕੀ ਥੋੜ੍ਹੀ ਜਿਹੀ
ਪੈਂਦੇ ਰਹਿਣੇ ਆ।
ਹੁਣ ਪੈਂਦੇ ਰਹਿਣੇ, ਬਾਅਦ ਚ ਚੱਕਰ ਨਹੀਂ ਹੈਗਾ।
ਮਹੀਨੇ ਬਾਅਦ ਆ ਜਾਏਗਾ।
ਤੇ ਬਾਕੀ ਆਹ ਵੇਖ ਲਓ ਤੁਸੀਂ ਇਹ।
ਪ੍ਰਧਾਨ ਜੀ, ਜਿੰਨੇ ਟਾਈਮ ਤੁਸੀਂ ਤੇ ਫੇਰ ਸਰਫ ਮਾਰਨਾ, ਉਹ ਤੇ ਸਾਰਾ ਸੁੱਕ ਵੀ ਗਿਆ।
ਆਹ ਸੁੱਕ ਗਿਆ, ਮੁੜ ਕੇ ਦਾਗ ਜੇ ਪੈਣੇ ਆ।
ਨਵੇਂ ਬੰਦੇ ਆ।
ਪਹਿਲਾਂ ਦੱਸਦਾ ਮੈਂ ਉਹ ਝੇਕ ਵਾਲੀ ਮਸ਼ੀਨ ਜਿਹੀ ਕੱਢ ਕੇ ਰੱਖ ਦਿੰਦਾ। ਅੰਦਰ ਪਈ ਆ ਉਹ।
ਕੱਢ, ਹੁਣੇ ਕੱਢ ਲੈਂਦੇ ਆ।
ਵਲੌਗ ਬਣਾਉਂਦੇ ਹੋ, ਮਿਨੀ ਵਲੌਗ, ਉਹ ਜ਼ਿਆਦਾ ਘੈਂਟ ਬਣਨਾ ਨਵਾਂ।
ਹਾਂ, ਅੰਦਰ ਪਿਆ।
ਐਂਡਿੰਗ ਕਰੀਏ ਵਲੌਗ ਦੀ, ਰੁਕ, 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 ਰੁਕ।
ਇਹ ਬਾਹਰ ਲੈ ਜਾ ਪੈਪ।
ਇਹ ਪਾਰਟ ਇੱਥੋਂ ਤੱਕ ਹੀ, ਬਾਕੀ ਨੈਕਸਟ ਪਾਰਟ 'ਚ ਇਹਦਾ ਜਾਦੂ ਵਿਖਾਵਾਂਗੇ। Bye bye.